ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ 6ਵੇਂ ਬਾਰੇ। ਸੋ ਭਾਗ 5ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਬੱਬੂ ਹੁੰਦਾ ਉਹ ਰਾਜਵੀਰ ਨੂੰ ਕਹਿੰਦਾ ਵੀ ਆਪਣਾ ਸਮਾਨ ਕਿਸੇ ਇਲਾਕੇ 'ਚ ਪਿਆ, ਆਪਾਂ ਚੱਕ ਕੇ ਲੈ ਕੇ ਆਉਣਾ ਹੈ। ਪਰ ਜਿਹੜਾ ਸੱਤਾ ਹੁੰਦਾ ਉਹ ਬੱਬੂ ਨੂੰ ਕਹਿੰਦਾ ਵੀ ਤੇਰੇ ਨਾਲ ਜਿਹੜਾ ਸਮਾਨ ਚੱਕਣ ਮੈਂ ਜਾਵਾਂਗਾ। ਸੋ ਅੱਜ ਦੀ ਜਿਹੜੀ ਵੀਡੀਓ ਹੈ ਜੀ ਬੜੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਹੁਣ ਕਹਿੰਦੇ ਵੀ ਰਾਜਵੀਰ ਬੋਲਿਆ, ਕਹਿੰਦਾ ਵੀ ਨਹੀਂ ਸੱਤਿਆ, ਤੂੰ ਫਿਕਰ ਨਾ ਕਰ, ਉਹ ਕੰਮ ਅਸੀਂ ਕਰ ਲਵਾਂਗੇ। ਤੁਹਾਨੂੰ ਸਾਲਿਓ ਮੇਰੇ ਤੇ ਯਕੀਨ ਨਹੀਂ ਹੈਗਾ, ਮੈਂ ਹਰ ਸਮੇਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ, ਪਰ ਜਦੋਂ ਵੀ ਕਦੇ ਕੋਈ ਹਥਿਆਰਾਂ ਨਾਲ ਸੰਬੰਧਿਤ ਕੰਮ ਹੁੰਦਾ ਹੈ ਤੁਸੀਂ ਮੈਨੂੰ ਨਾਲ ਨਹੀਂ ਲੈ ਕੇ ਜਾਂਦੇ। ਰਾਜਵੀਰ ਦੀ ਗੱਲ ਸੁਣ ਕੇ ਸੱਤਾ ਗੁੱਸੇ ਵਿੱਚ ਉੱਬਣ ਲੱਗ ਪਿਆ। ਇਹੋ ਜਿਹੀ ਕੋਈ ਗੱਲ ਨਹੀਂ ਯਾਰ ਸੱਤਿਆ, ਤੂੰ ਤਾਂ ਐਵੇਂ ਨਾਰਾਜ਼ ਹੋ ਗਿਆ। ਚੰਗਾ ਬਾਪੂ, ਤੂੰ ਚੱਲੀ ਮੇਰੇ ਨਾਲ, ਬੱਬੂ ਨੇ ਸੱਤੇ ਨੂੰ ਮਨਾਉਣ ਲਈ ਆਖਿਆ। ਸੱਤਾ ਬੱਬੂ ਦੀ ਗੱਲ ਸੁਣ ਕੇ ਖਿੜ ਗਿਆ। ਉਸੇ ਸ਼ਾਮ ਪੱਟੀ ਦੇ ਪਿੰਡ ਕਾਨਾ ਢੇਸੀਆਂ ਤੋਂ ਕਹਿੰਦੇ ਵੀ 2 AK-56 ਰਾਈਫਲਾਂ ਅਤੇ 300 ਕਾਰਤੂਸ ਰਾਜਵੀਰ ਦੇ ਡੇਰੇ ਤੇ ਪਹੁੰਚ ਗਏ ਸਨ। ਉਧਰ ਰਾਜਵੀਰ ਦੇ ਪਿੰਡ ਦਾ ਲੰਬੜਦਾਰ ਕਹਿੰਦੇ ਵੀ ਪੁਲਿਸ ਦਾ ਟੌੜ ਸੀ। ਉਹ ਆਪਣੇ ਮਤਲਬ ਲਈ ਲੋਕਾਂ ਨੂੰ ਪੁਲਿਸ ਕੋਲੋਂ ਫੜਾ ਦਿੰਦਾ ਤੇ ਫਿਰ ਆਪ ਹੀ ਲੋਕਾਂ ਕੋਲੋਂ ਚੰਗੇ ਪੈਸੇ ਲੈ ਕੇ ਕਹਿੰਦੇ ਵੀ ਛਡਵਾ ਕੇ ਲਿਆਉਂਦਾ। ਸਾਰਾ ਪਿੰਡ ਉਸ ਦੀਆਂ ਹਰਕਤਾਂ ਤੋਂ ਦੁਖੀ ਸੀ। ਪਿੰਡ ਦੇ ਲੋਕੀ ਅਕਸਰ ਹੀ ਇਹ ਗੱਲਾਂ ਕਰਦੇ ਕਿ ਆਹ ਖਾੜਕੂਆਂ ਨੂੰ ਸਾਡੇ ਪਿੰਡ ਵਾਲਾ ਲੰਬੜ ਪਤਾ ਨਹੀਂ ਕਿਉਂ ਨਹੀਂ ਨਜ਼ਰੀ ਪੈਂਦਾ। ਸਾਰੇ ਪਿੰਡ ਦੀ ਜਾਨ ਕਹਿੰਦਾ ਵੀ ਲੰਬੜਦਾਰ ਨੇ ਸੂਲੀ ਤੇ ਟੰਗੀ ਹੋਈ ਸੀ। ਆਪਣੇ ਪਿੰਡ ਵਿੱਚ ਰਾਜਵੀਰ ਇੱਕ ਚੁੱਪਚਾਪ ਰਹਿਣ ਵਾਲੇ ਨੌਜਵਾਨ ਦੇ ਰੂਪ ਵਿੱਚ ਜਾਣਿਆ ਜਾਂਦਾ ਸੀ। ਲੋਕਾਂ ਦੀਆਂ ਗੱਲਾਂ ਸੁਣ ਕੇ ਉਸਨੇ ਸਾਰੀ ਗੱਲ ਬੱਬੂ ਨਾਲ ਸਾਂਝੀ ਕੀਤੀ। ਯਾਰ ਬੱਬੂ, ਸਾਡੇ ਪਿੰਡ ਵਾਲੇ ਲੰਬੜਦਾਰ ਦਾ ਕੁਝ ਕਰਨਾ ਪੈਣਾ, ਸਾਰਾ ਪਿੰਡ ਦੁਖੀ ਆ ਉਹਦੇ ਕੋਲੋਂ। ਕਾਲਜ ਦੀ ਗਰਾਊਂਡ ਵਿੱਚ ਬੈਠਿਆਂ ਰਾਜਵੀਰ ਨੇ ਬੱਬੂ ਨਾਲ ਗੱਲ ਕੀਤੀ। ਉਹ ਤੂੰ ਯਾਰ ਰਾਜਵੀਰ ਹੁਕਮ ਕਰ ਵੀ ਕਰਨਾ ਕੀ ਹੈ, ਆਪਾਂ ਇਹ ਹਥਿਆਰ ਲੋਕਾਂ ਦੇ ਦੁੱਖ ਦੂਰ ਕਰਨ ਲਈ ਸਾਂਭੀ ਫਿਰਦੇ ਹਾਂ। ਬੱਬੂ ਨੇ ਜਵਾਬ ਦਿੱਤਾ। ਚੰਗਾ, ਕਹਿੰਦਾ ਵੀ ਠੀਕ ਹੈ, ਮੈਂ ਪਤਾ ਕਰਦਾ ਲੰਬੜਦਾਰ ਦਾ। ਐਨੀ ਆਖ ਕੇ ਰਾਜਵੀਰ ਆਪਣਾ ਪੀਰੀਅਡ ਲਾਉਣ ਉੱਠ ਖੜਾ ਹੋਇਆ। ਰਾਜਵੀਰ ਦਾ ਘਰ ਬਾਹਰ ਖੇਤਾਂ ਵਿੱਚ ਬਣਿਆ ਹੋਇਆ ਸੀ। ਇੱਕ ਸ਼ਾਮ ਦੇ ਘੁਸਮੁਸੇ ਵਿੱਚ ਬੱਬੂ, ਸਤਵੰਤ ਸਿੰਘ ਪਾੜਾ ਅਤੇ ਰਾਜੂ ਰਾਜਵੀਰ ਦੇ ਡੇਰੇ ਤੇ ਪਹੁੰਚ ਗਏ। ਬੱਬੂ ਤੇ ਪਾੜੇ ਨਾਲ ਆਏ ਰਾਜੂ ਨੂੰ ਰਾਜਵੀਰ ਪਹਿਲੀ ਵਾਰ ਮਿਲ ਰਿਹਾ ਸੀ। ਰੋਟੀ ਪਾਣੀ ਖਾਣ ਤੋਂ ਬਾਅਦ ਰਾਜਵੀਰ ਤੇ ਬੱਬੂ ਸਾਈਕਲ ਤੇ ਪਿੰਡ ਨੂੰ ਚਲੇ ਗਏ। ਰਾਜਵੀਰ ਨੇ ਚੰਗੀ ਤਰ੍ਹਾਂ ਨਾਲ ਬੱਬੂ ਨੂੰ ਲੰਬੜਦਾਰਾ ਘਰ ਦਿਖਾ ਦਿੱਤਾ। ਉਹ ਦੋਨੋਂ ਜਣੇ ਵਾਪਸ ਡੇਰੇ ਤੇ ਆ ਗਏ। ਲੋਕੀ ਆਪੋ ਆਪਣੇ ਘਰੀਂ ਆਰੀ ਲੱਗੇ ਹੋਏ ਸਨ। ਬੱਬੂ, ਰਾਜੂ ਤੇ ਪਾੜਾ AK-56 ਰਾਈਫਲਾਂ ਮੋਢੇ ਤੇ ਟੰਗ ਲੋਈਆਂ ਦੀਆਂ ਬੁੱਕਲਾਂ ਮਾਰ ਲੰਬੜ ਦੇ ਘਰ ਦਾ ਬੂਹਾ ਖੜਕਾ ਰਹੇ ਸਨ। ਲੰਬੜਦਾਰ ਦਾ ਘਰ ਹਵੇਲੀ ਨੁਮਾ ਸੀ ਕਹਿੰਦੇ। ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਲੁੱਟ-ਲੁੱਟ ਕੇ ਲੰਬੜ ਨੇ ਇਹ ਘਰ ਬਣਵਾਇਆ ਸੀ। ਬੂਹਾ ਲਗਾਤਾਰ ਖੜਕ ਰਿਹਾ ਸੀ। ਕੌਣ ਹੈ ਇਸ ਵੇਲੇ? ਅੰਦਰੋਂ ਲੰਬੜਦਾਰ ਦੀ ਆਵਾਜ਼ ਆਈ। ਅਸੀਂ ਥਾਣਿਓਂ ਆਏ ਆਂ, ਸਰਦਾਰ ਦੇ ਘੱਲਿਆ ਸਾਨੂੰ ਕਹਿੰਦਾ। ਬੱਬੂ ਨੇ ਪੁਲਸੀਆ ਅੰਦਾਜ਼ ਵਿੱਚ ਜਵਾਬ ਦਿੱਤਾ। ਲੰਬੜਦਾਰ ਸੱਤਾਂ ਪੱਤਣਾਂ ਦਾ ਤਾਰੂ ਸੀ। ਉਸ ਨੂੰ ਪਤਾ ਸੀ ਕਿ ਇਸ ਵੇਲੇ ਥਾਣਿਓਂ ਕੋਈ ਨਹੀਂ ਆ ਸਕਦਾ।
ਲੰਬੜਦਾਰ ਘਰ ਵਿੱਚ ਬਣੀਆਂ ਪੱਕੀਆਂ ਪੌੜੀਆਂ ਰਾਹੀਂ ਕੋਠੇ ਨੂੰ ਚੜ੍ਹ ਗਿਆ ਤੇ ਕੰਧ ਦੇ ਓਹਲਿਓਂ ਸਿਰ ਕੱਢ ਕੇ ਬੋਲਿਆ ਵੀ ਕੀ ਕੰਮ ਹੈ ਤੁਹਾਨੂੰ ਓਏ? ਉਹਦੀ ਆਵਾਜ਼ ਸੁਣ ਕੇ ਬੱਬੂ ਨੇ AK-56 ਦਾ ਬਰਸਟ ਮਾਰਿਆ, ਗੋਲੀਆਂ ਕੰਧ ਵਿੱਚ ਜਾ ਲੱਗੀਆਂ। ਲੰਬੜਦਾਰ ਕੰਧ ਦੇ ਓਹਲੇ ਹੋਣ ਕਾਰਨ ਬਚ ਗਿਆ। ਪੌੜੀਆਂ ਉਤਰਦਾ ਉਹ ਰੌਲਾ ਪਾਉਂਦਾ ਜਾ ਰਿਹਾ ਸੀ ਵੀ ਮਾਰਤਾ ਓਏ ਲੋਕੋ, ਬਚਾ ਲਓ, ਅੱਤਵਾਦੀ ਆ ਗਏ ਓਏ। ਲੰਬੜਦਾਰ ਨੇ ਘਰ ਵਿੱਚ ਲੱਗੇ ਫੋਨ ਤੋਂ ਥਾਣੇ ਨੂੰ ਫੋਨ ਖੜਕਾ ਦਿੱਤਾ। ਅੱਧੇ ਘੰਟੇ ਵਿੱਚ ਹੀ ਪੁਲਿਸ ਦੀਆਂ ਕਈ ਗੱਡੀਆਂ ਪਿੰਡ ਪਹੁੰਚ ਗਈਆਂ, ਪਰ ਉਦੋਂ ਤੱਕ ਬੱਬੂ, ਰਾਜੂ ਪਾੜਾ ਖੇਤਾਂ ਵਿੱਚ ਤੁਰਦੇ ਤੁਰਦੇ ਕਾਫੀ ਦੂਰ ਨਿਕਲ ਗਏ ਸਨ। ਸਵੇਰੇ ਸਾਜਰੇ ਹੀ ਉੱਠ ਕੇ ਕਹਿੰਦੇ ਵੀ ਰਾਜਵੀਰ ਨੇ ਮੋਟਰ ਚਲਾ ਦਿੱਤੀ। ਸਵੇਰੇ ਸਵੇਰੇ ਕੋਸੇ ਪਾਣੀ ਨਾਲ ਇਸ਼ਨਾਨ ਕਰਕੇ ਅਜੇ ਉਹ ਚਲੇ ਚੋਂ ਬਾਹਰ ਹੀ ਨਿਕਲ ਰਿਹਾ ਸੀ ਕਿ ਉਸ ਨੂੰ ਦੂਰੋਂ ਹੀ ਇੱਕ ਮੋਟਰਸਾਈਕਲ ਸਵਾਰ ਆਪਣੇ ਡੇਰੇ ਵੱਲ ਆਉਂਦਾ ਦਿਸਿਆ। ਸਾਜਰੇ ਹੀ ਮੋਟਰਸਾਈਕਲ ਤੇ ਆਉਣ ਵਾਲਾ ਨੌਜਵਾਨ ਲਖਵੀਰ ਸਿੰਘ ਲੱਖੀ ਸੀ, ਜੋ ਕਿ ਕਾਹਨਾ ਢੇਸੀਆਂ ਪਿੰਡ ਦਾ ਰਹਿਣ ਵਾਲਾ ਸੀ। ਲੱਖੀ ਤੇ ਰਾਜਵੀਰ ਤਾਂ ਇੱਕ ਦੂਜੇ ਦੇ ਜਿਗਰੀ ਦੋਸਤ ਸਨ। ਮੋਟਰਸਾਈਕਲ ਸਟੈਂਡ ਤੇ ਲਾ ਕੇ ਆਉਂਦਿਆਂ ਹੀ ਜਿਹੜੀ ਖਬਰ ਲੱਖੀ ਨੇ ਸੁਣਾਈ, ਉਹ ਚੌਂਕਾ ਦੇਣ ਵਾਲੀ ਸੀ। ਪਿਛਲੀ ਰਾਤ ਕਹਿੰਦੇ ਵੀ ਪੁਲਿਸ ਨੇ ਕਾਹਨਾ ਢੇਸੀਆਂ ਪਿੰਡ ਵਿਖੇ ਪੱਟੀ ਦੇ ਘਰ ਛਾਪਾ ਮਾਰ ਕੇ ਭੱਟੀ ਨੂੰ ਚੁੱਕ ਲਿਆ ਸੀ। ਰਾਜਵੀਰ ਨੂੰ ਭੱਟੀ ਤੋਂ ਕੋਈ ਖਤਰਾ ਨਹੀਂ ਸੀ, ਕਿਉਂਕਿ ਭੱਟੀ ਨਹੀਂ ਸੀ ਜਾਣਦਾ ਕਿ ਰਾਜਵੀਰ ਕਿੱਥੋਂ ਦਾ ਰਹਿਣ ਵਾਲਾ ਹੈ। ਰਾਜਵੀਰ ਤੇ ਲੱਖੀ ਨੇ ਉਸ ਵੇਲੇ ਮੋਟਰਸਾਈਕਲ ਬੱਬੂ ਦੇ ਪਿੰਡ ਨੂੰ ਪਾ ਲਿਆ ਤਾਂ ਕਿ ਉਸ ਨੂੰ ਖਬਰਦਾਰ ਕੀਤਾ ਜਾ ਸਕੇ, ਪਰ ਬੱਬੂ ਘਰੇ ਨਾ ਮਿਲਿਆ। ਉਸ ਦੇ ਘਰਦਿਆਂ ਨੂੰ ਸੁਨੇਹਾ ਦੇ ਕੇ ਉਹਨਾਂ ਨੇ ਮੋਟਰਸਾਈਕਲ ਸੱਤੇ ਦੇ ਪਿੰਡ ਕੰਨੀ ਮੋੜ ਲਿਆ, ਪਰ ਸੱਤੇ ਦੇ ਘਰ ਵੀ ਉਹਨਾਂ ਨੂੰ ਕੋਈ ਨਹੀਂ ਮਿਲਿਆ। ਸਾਰਾ ਟੱਬਰ ਵਿਆਹ ਤੇ ਗਏ ਹੋਏ ਸਨ। ਐਤਵਾਰ ਹੋਣ ਕਾਰਨ ਕਾਲਜ ਜਾਣ ਦੀ ਕੋਈ ਤੁਕ ਨਹੀਂ ਸੀ ਬਣਦੀ। ਉਸੇ ਰਾਤ ਹੀ ਪੁਲਿਸ ਨੇ ਸੱਤੇ ਨੂੰ ਵੀ ਚੁੱਕ ਲਿਆ। ਕਹਿੰਦੇ ਬੱਬੂ ਦੇ ਘਰ ਜਦ ਅੱਧੀ ਰਾਤ ਨੂੰ ਪੁਲਿਸ ਨੇ ਛਾਪਾ ਮਾਰਿਆ ਤਾਂ ਉਹ ਪਹਿਲਾਂ ਹੀ ਚੁਕੰਨਾ ਹੋਣ ਕਾਰਨ ਘਰ ਦੇ ਪਿਛਵਾੜੇ ਛਾਲ ਮਾਰ ਕੇ ਭੱਜ ਗਿਆ ਅਤੇ ਪੁਲਿਸ ਦੇ ਹੱਥ ਨਹੀਂ ਲੱਗਾ। ਉਸੇ ਰਾਤ ਹੀ ਪੁਲਿਸ ਨੇ ਜਥੇਦਾਰ ਨਿਰਮਲ ਸਿੰਘ ਨਿੰਮੇ ਨੂੰ ਵੀ ਚੁੱਕ ਲਿਆ। ਪੂਰਾ ਹਫ਼ਤਾ ਕਹਿੰਦੇ ਵੀ ਸੱਤੇ ਦੇ ਪਿੰਡ ਦੀ ਪੰਚਾਇਤ ਉਹਦਾ ਪਤਾ ਕਰਨ ਲਈ ਥਾਣੇ ਵਿੱਚ ਗੇੜੇ ਮਾਰਦੀ ਰਹੀ, ਪਰ ਪੁਲਿਸ ਵਾਲੇ ਕੋਈ ਹੱਥ ਸਿਰਾ ਨਹੀਂ ਸੀ ਫੜਾ ਰਹੇ। ਆਖਰ 2 ਹਫ਼ਤਿਆਂ ਬਾਅਦ ਸੱਤੇ ਦੇ ਘਰਦਿਆਂ ਨੇ ਰਿਸ਼ਵਤਖੋਰ ਪੁਲਿਸ ਨੂੰ 2 ਲੱਖ ਰੁਪਇਆ ਦੇ ਕੇ ਸੱਤੇ ਨੂੰ ਛੁਡਵਾਇਆ। ਪੁਲਿਸ ਨੇ ਸੱਤੇ ਤੇ ਘੋਰ ਤਸ਼ੱਦਦ ਕੀਤਾ ਸੀ, ਪਰ ਉਹ ਸਿਦਕੀ ਸਿੰਘ ਨੇ ਆਪਣੇ ਕਿਸੇ ਵੀ ਸਾਥੀ ਸਿੰਘ ਦਾ ਨਾਂ ਤੱਕ ਨਹੀਂ ਸੀ ਲਿਆ। ਜਦੋਂ ਕਹਿੰਦੇ ਵੀ ਸੱਤਾ ਪੁਲਿਸ ਦੇ ਘੋਰ ਜ਼ਬਰ ਤੋਂ ਬਾਅਦ ਵੀ ਉਹ ਕੁਝ ਬੋਲਣ ਲਈ ਤਿਆਰ ਨਹੀਂ ਹੋਇਆ, ਜੋ ਕੁਝ ਪੁਲਿਸ ਵਾਲੇ ਸੁਣਨਾ ਚਾਹੁੰਦੇ ਸਨ, ਤਾਂ ਥਾਣੇਦਾਰ ਨੇ ਪੱਟੀ ਨੂੰ ਸੱਤੇ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ। ਪੱਟੀ ਨੇ ਸਾਫ਼ ਕਹਿ ਦਿੱਤਾ ਕਿ ਬੱਬੂ ਤੇ ਸੱਤਾ ਮੇਰੇ ਘਰੋਂ ਅਸਲਾ ਲੈ ਕੇ ਗਏ ਸਨ। ਤਾਂ ਸੱਤੇ ਨੂੰ ਮੰਨਣਾ ਪਿਆ ਕਿ ਹਾਂ, ਅਸੀਂ ਅਸਲਾ ਲੈ ਕੇ ਜ਼ਰੂਰ ਗਏ ਸੀ, ਪਰ ਬੱਬੂ ਮੈਨੂੰ ਮੇਰੇ ਪਿੰਡ ਛੱਡ ਕੇ ਆਪ ਅਸਲਾ ਲੈ ਕੇ ਕਿੱਥੇ ਗਿਆ, ਇਸ ਬਾਰੇ ਮੈਨੂੰ ਕੁਝ ਨਹੀਂ ਪਤਾ ਜੀ। ਹੁਣ 2 ਲੱਖ ਰੁਪਈਆ ਖਰਚ ਕੇ ਸੱਤੇ ਨੂੰ ਪੁਲਿਸ ਤਸ਼ੱਦਦ ਤੋਂ ਨਿਜਾਤ ਮਿਲੀ। ਕੁਝ ਦਿਨਾਂ ਬਾਅਦ ਨਿੰਮੇ ਦੇ ਪਿੰਡ ਦੀ ਪੰਚਾਇਤ ਨੇ ਵੀ ਕਿਸੇ ਤਰ੍ਹਾਂ ਉਸ ਨੂੰ ਪੁਲਿਸ ਤੋਂ ਛੁਡਵਾ ਲਿਆਂਦਾ। ਪੁਲਿਸ ਦੇ ਹੱਥੋਂ ਤਸ਼ੱਦਦ ਜਰਨ ਨਾਲੋਂ ਬੱਬੂ ਨੇ ਖਾੜਕੂ ਜੀਵਨ ਨੂੰ ਤਰਜੀਹ ਦਿੱਤੀ। ਹੁਣ ਕੁਝ ਦਿਨਾਂ ਬਾਅਦ ਹੀ ਉਹ ਕਮਾਂਡੋ ਫੋਰਸ ਦੇ ਜਰਨੈਲ ਭਾਈ ਗੁਰਦੀਪ ਸਿੰਘ ਦੀਪਾ ਹੋਰਾਂ ਕੋਲ ਪਹੁੰਚ ਗਿਆ। ਭਾਈ ਦੀਪੇ ਨੇ ਬੱਬੂ ਨੂੰ ਭਾਈ ਰਣਜੀਤ ਸਿੰਘ ਬਿੱਟੂ ਢੰਡਵਾੜ ਨਾਲ ਸੇਵਾ ਕਰਨ ਲਈ ਕਹਿ ਦਿੱਤਾ। ਰਣਜੀਤ ਸਿੰਘ ਬਿੱਟੂ ਦਾ ਅਸਲੀ ਪਿੰਡ ਕਹਿੰਦੇ ਵੀ ਰੁੜਕਾ ਖੁਰਦ ਸੀ, ਪਰ ਆਪਣੇ ਨਾਨਕੇ ਪਿੰਡ ਢੰਡਵਾੜ ਵਿਖੇ ਰਹਿਣ ਕਾਰਨ ਉਸ ਦੇ ਨਾਮ ਨਾਲ ਢਵਾਲ ਜੁੜ ਗਿਆ ਸੀ। ਬਿੱਟੂ ਬਹੁਤ ਹੀ ਖੁੱਲੇ ਡੁੱਲੇ ਸੁਭਾਅ ਦਾ ਮਾਲਕ ਸੀ, ਖਾਸ ਕਰਕੇ ਨੌਜਵਾਨਾਂ ਵਿੱਚ ਉਹ ਬਿਲਕੁਲ ਮਕਬੂਲ ਸੀ।
ਦੁਆਬੇ ਵਿੱਚ ਖਾੜਕੂ ਧਿਰਾਂ ਵਿੱਚ ਇਹ ਗੱਲ ਆਮ ਮੰਨੀ ਜਾਂਦੀ ਸੀ ਕਿ ਜਿੰਨੀਆਂ 18 ਬਿੱਟੂ ਕੋਲ ਹਨ, ਓਨੀਆਂ ਤਾਂ ਸ਼ਾਇਦ ਭਾਈ ਦੀਪੇ ਕੋਲ ਵੀ ਨਹੀਂ ਹੋਣਗੀਆਂ। ਅਕਹਿਰੇ ਜੇ ਸਰੀਰ ਦਾ ਮਾਲਕ ਬਿੱਟੂ DAV college Phillaur ਵਿੱਚ ਪੜ੍ਹਦਾ ਪੜ੍ਹਦਾ ਕਹਿੰਦੇ ਵੀ ਲਹਿਰ ਵੱਲ ਝੁਕ ਗਿਆ। ਬਿੱਟੂ ਹੋਰੀ ਦੋ ਭਰਾ ਸਨ। ਬਿੱਟੂ ਦੇ ਬਾਪ ਨੂੰ ਪਿੰਡ ਵਿੱਚ ਲੱਗਦੀ ਵਾਲਿਆਂ ਨੇ ਉਦੋਂ ਕਤਲ ਕਰ ਦਿੱਤਾ ਸੀ ਜਦੋਂ ਅਜੇ ਬਿੱਟੂ ਅਤੇ ਉਸ ਦਾ ਛੋਟਾ ਭਰਾ ਬਚਪਨ ਵਿੱਚ ਹੀ ਸਨ। ਜਦ ਬਿੱਟੂ ਗੱਭਰੂ ਹੋਇਆ ਤਾਂ ਉਹੀ ਲੋਕ ਉਸ ਦੀ ਜਾਨ ਦੇ ਵੀ ਵੈਰੀ ਬਣ ਗਏ ਜਿਨ੍ਹਾਂ ਨੇ ਉਸ ਦੇ ਬਾਪ ਨੂੰ ਕਤਲ ਕੀਤਾ ਸੀ। ਨਿੱਤ ਨਵੇਂ ਰੋਜ਼ ਉਹ ਪੁਲਿਸ ਕੋਲ ਰਿਪੋਰਟਾਂ ਕਰਦੇ ਕਿ ਬਿੱਟੂ ਕੋਲ ਅੱਤਵਾਦੀ ਆਉਂਦੇ ਨੇ, ਇਸ ਦੇ ਅੱਤਵਾਦੀਆਂ ਨਾਲ ਸੰਬੰਧ ਨੇ। ਪੁਲਿਸ ਨਿੱਤ ਨਵੇਂ ਸੂਰਜ ਬਿੱਟੂ ਨੂੰ ਚੁੱਕ ਲੈ ਜਾਂਦੀ, ਉਸ ਉੱਤੇ ਘੋਰ ਤਸ਼ੱਦਦ ਹੁੰਦਾ, ਪਰ ਜਦ ਉਸ ਕੋਲੋਂ ਕੁਝ ਵੀ ਨਾ ਮਿਲਦਾ ਤਾਂ ਕੁਝ ਦਿਨ ਰੱਖ ਕੇ ਉਸ ਨੂੰ ਘਰ ਭੇਜ ਦਿੱਤਾ ਜਾਂਦਾ ਅਤੇ ਕੁਝ ਦਿਨਾਂ ਬਾਅਦ ਫੇਰ ਉਹੀ ਚੱਕਰ ਸ਼ੁਰੂ ਹੋ ਜਾਂਦਾ। ਥਾਣੇਦਾਰ ਮਾਨ ਸਿੰਘ ਨੇ ਬਿੱਟੂ ਤੇ ਬਹੁਤ ਤਸ਼ੱਦਦ ਕੀਤਾ। ਜਥੇਬੰਦੀ ਦੇ ਸਿੰਘਾਂ ਨੇ ਕਈ ਵਾਰ ਆਖਿਆ ਕਿ ਚੱਲ ਬਿੱਟੂ, ਤੇਰੇ ਪਿੰਡ ਵਾਲੇ ਮੁਖਬਰ ਦਾ ਸੋਧਾ ਲਾ ਦਈਏ, ਪਰ ਬਿੱਟੂ ਹਰ ਵਾਰੀ ਇਹੀ ਜਵਾਬ ਦਿੰਦਾ ਕਿ ਜੇ ਆਪਾਂ ਹੁਣ ਉਸ ਨੂੰ ਸੋਧ ਦਿੱਤਾ ਤਾਂ ਲੋਕਾਂ ਨੇ ਇਹੀ ਸਮਝਣਾ ਹੈ ਕਿ ਬਿੱਟੂ ਨੇ ਆਪਣੀ ਨਿੱਜੀ ਦੁਸ਼ਮਣੀ ਕਾਰਨ ਉਸ ਨੂੰ ਮਾਰਿਆ। ਇੱਕ ਵਾਰੀ ਇੱਕ ਠਾਰ ਤੇ ਭਾਈ ਸਤਪਾਲ ਸਿੰਘ ਢਿੱਲੋਂ ਅਤੇ ਕੁਝ ਹੋਰ ਸਿੰਘ ਬੈਠੇ ਸਨ। ਬਿੱਟੂ ਵੀ ਉੱਥੇ ਮੌਜੂਦ ਸੀ। ਯਾਰ ਬਿੱਟੂ, ਤੇਰੇ ਪਿੰਡ ਵਾਲੇ ਮੁਖਬਰ ਦਾ ਕੰਮ ਨਾ ਨਿਬੇੜ ਦਈਏ? ਭਾਈ ਢਿੱਲੋਂ ਨੇ ਬਿੱਟੂ ਨੂੰ ਅਚਨਚੇਤ ਹੀ ਪੁੱਛ ਲਿਆ। ਉਹ ਨਹੀਂ ਭਾਜੀ, ਤੁਸੀਂ ਉਹਦਾ ਫਿਕਰ ਨਾ ਕਰੋ, ਆਪਣੀ ਜਥੇਬੰਦੀ ਦੇ ਹਥਿਆਰਾਂ ਦੀ ਵਰਤੋਂ ਕੌਮੀ ਦੁਸ਼ਟਾਂ ਨੂੰ ਸੋਧਣ ਲਈ ਹੋਣੀ ਚਾਹੀਦੀ ਹੈ। ਜੇ ਆਪਾਂ ਮੇਰੇ ਪਿੰਡ ਵਾਲੇ ਮੁਖਬਰ ਦਾ ਕੰਮ ਕਰ ਦਿੱਤਾ ਤਾਂ ਲੋਕਾਂ ਵਿੱਚ ਇਹ ਗਲਤ ਸੁਨੇਹਾ ਜਾਵੇਗਾ ਕਿ ਬਿੱਟੂ ਨੇ ਬਾਪ ਦਾ ਬਦਲਾ ਲੈਣ ਲਈ ਜਥੇਬੰਦੀ ਦੇ ਹਥਿਆਰਾਂ ਦੀ ਨਜਾਇਜ਼ ਵਰਤੋਂ ਕੀਤੀ ਹੈ। ਬਿੱਟੂ ਨੇ ਭਾਈ ਢਿੱਲੋਂ ਨੂੰ ਜਵਾਬ ਦਿੱਤਾ। ਭਾਈ ਢਿੱਲੋਂ ਬਿੱਟੂ ਦੀ ਦੂਰ ਅੰਦੇਸ਼ੀ ਦੇਖ ਕੇ ਹੈਰਾਨ ਰਹਿ ਗਿਆ। ਹੁਣ ਕੁਝ ਸਮੇਂ ਬਾਅਦ ਪੁਲਿਸ ਦੇ ਤਸ਼ੱਦਦ ਨੇ ਕਹਿੰਦੇ ਵੀ ਬਿੱਟੂ ਨੂੰ ਘਰ ਛੱਡਣ ਲਈ ਮਜਬੂਰ ਕਰ ਦਿੱਤਾ। ਪਿੰਡ ਰੁੜਕਾ ਖੁਰਦ ਦੇ ਇਸ ਮੁਖਬਰ, ਜਿਸ ਦਾ ਨਾਂ ਸਰਵਣ ਸਿੰਘ ਸੀ, ਉਸ ਨੇ ਬਿੱਟੂ ਦੇ ਭਗੌੜੇ ਹੋਣ ਤੋਂ ਬਾਅਦ ਉਸ ਦੇ ਛੋਟੇ ਭਰਾ ਤੇ ਪੁਲਿਸ ਤਸ਼ੱਦਦ ਕਰਾਉਣਾ ਸ਼ੁਰੂ ਕਰਾ ਦਿੱਤਾ। ਜਥੇਬੰਦੀ ਦੀ ਮੀਟਿੰਗ ਵਿੱਚ ਸੀਨੀਅਰ ਆਗੂਆਂ ਨੇ ਹੁਣ ਫੈਸਲਾ ਕਰ ਲਿਆ ਕਿ ਜੇ ਬਿੱਟੂ ਨਾ ਵੀ ਮੰਨੇ ਤਾਂ ਵੀ ਸਰਵਣ ਸਿੰਘ ਨੂੰ ਸੋਧ ਦਿੱਤਾ ਜਾਵੇ। ਜਥੇਬੰਦੀ ਦੇ ਫੈਸਲੇ ਅੱਗੇ ਬਿੱਟੂ ਨੇ ਵੀ ਸਿਰ ਝੁਕਾ ਦਿੱਤਾ। ਅੱਧੀ ਰਾਤ ਦੇ ਸਮੇਂ ਰਣਜੀਤ ਸਿੰਘ ਬਿੱਟੂ, ਦੀਪਾ ਅਤੇ ਕੁਝ ਹੋਰ ਸਿੰਘ ਸਰਵਣ ਸਿੰਘ ਦੇ ਘਰ ਜਾ ਵੜੇ। ਸੁੱਤੇ ਪਏ ਸਾਰੇ ਟੱਬਰ ਨੂੰ ਜਗਾ ਲਿਆ ਗਿਆ। ਮੌਤ ਸਿਰ ਤੇ ਖੜੀ ਦੇਖ ਕੇ ਮੁਖਬਰ ਸਰਵਣ ਸਿੰਘ ਨੂੰ ਸਿਆਲ ਦੇ ਮੌਸਮ ਵਿੱਚ ਹੀ ਤਰੇਲੀਆਂ ਆ ਰਹੀਆਂ ਸਨ। ਇਸ ਤੋਂ ਪਹਿਲਾਂ ਕਿ ਸਰਵਣ ਸਿੰਘ ਦਾ ਕੀਰਤਨ ਸੋਹਿਲਾ ਪੜਿਆ ਜਾਂਦਾ, ਉਸ ਦੇ ਮੁੰਡੇ ਨੇ ਬਿੱਟੂ ਹੋਰਾਂ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਬਿੱਟੂ ਨੇ AK-47 ਨੂੰ ਆਪਣੀ ਉਂਗਲ ਦਾ ਇਸ਼ਾਰਾ ਕਰ ਦਿੱਤਾ। ਇਸ਼ਾਰਾ ਮਿਲਦਿਆਂ ਹੀ AK-47 ਨੇ ਆਪਣਾ ਜੌਹਰ ਦਿਖਾ ਦਿੱਤਾ। AK-47 ਦੇ ਮੂੰਹ ਚੋਂ ਨਿਕਲੀ ਖੌਫਨਾਕ ਅੱਗ ਨੇ ਸਰਵਣ ਸਿੰਘ ਤੇ ਉਸ ਦਾ ਮੁੰਡਾ ਅਗਲੇ ਜਹਾਨ ਲਈ ਰਵਾਨਾ ਕਰ ਦਿੱਤੇ। ਬਿੱਟੂ ਹੋਰਾਂ ਦਾ ਸਰਵਣ ਸਿੰਘ ਦੇ ਮੁੰਡੇ ਨੂੰ ਮਾਰਨ ਦਾ ਕੋਈ ਇਰਾਦਾ ਨਹੀਂ ਸੀਗਾ। ਆਪਣੇ ਬਾਪ ਨੂੰ ਬਚਾਉਣ ਲਈ ਉਹ ਬਿੱਟੂ ਹੋਰਾਂ ਨਾਲ ਹੱਥੋਂ ਪਾਈ ਤੇ ਉਤਰ ਆਇਆ ਸੀ। ਇਸ ਕਰਕੇ ਆਪਣੇ ਬਚਾਅ ਲਈ ਉਸ ਨੂੰ ਵੀ ਨਿਸ਼ਾਨਾ ਬਣਾਉਣਾ ਪਿਆ। ਉਸ ਦੀ ਮੌਤ ਦਾ ਬਿੱਟੂ ਨੂੰ ਸਾਰੀ ਜ਼ਿੰਦਗੀ ਅਫਸੋਸ ਰਿਹਾ। ਬਿੱਟੂ ਦੇ ਪਿੰਡ ਰੁੜਕਾ ਖੁਰਦ ਦੇ ਕੋਲ ਹੀ ਇੱਕ ਪਿੰਡ ਹੈ, ਬੜਾ ਪਿੰਡ। ਇਸ ਪਿੰਡ ਦਾ ਰਹਿਣ ਵਾਲਾ ਠੇਕੇਦਾਰ ਤੀਰਥ ਪੁਲਿਸ ਦਾ ਮੁਖਬਰ ਸੀ। ਖਾੜਕੂਆਂ ਨੇ ਉਸ ਨੂੰ ਬਹੁਤ ਵਾਰੀ ਸਮਝਾਇਆ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਸੀ ਆ ਰਿਹਾ।
ਘਰੀਂ ਬੈਠੇ ਗੁਪਤ ਰੂਪ ਵਿੱਚ ਸੇਵਾ ਨਿਭਾ ਰਹੇ ਸਿੰਘਾਂ ਨੂੰ ਤੀਰਥ ਪੁਲਿਸ ਕੋਲੋਂ ਫੜਾਉਂਦਾ ਅਤੇ ਫਿਰ ਆਪ ਕੋਲ ਖੜੋ ਕੇ ਤਸ਼ੱਦਦ ਕਰਵਾਉਂਦਾ ਸੀ। ਬੜੇ ਪਿੰਡ ਦੇ ਕੁਲਬੀਰ ਸਿੰਘ ਤੇ ਪੁਲਿਸ ਨੇ ਤੀਰਥ ਦੇ ਕਹਿਣ ਤੇ ਅੰਨ੍ਹਾ ਤਸ਼ੱਦਦ ਢਾਇਆ। ਜਦ ਤੀਰਥ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ ਨਾ ਆਇਆ ਤਾਂ ਇੱਕ ਦਿਨ ਭਾਈ ਗੁਰਦੀਪ ਸਿੰਘ ਦੀਪਾ, ਰਣਜੀਤ ਸਿੰਘ ਬਿੱਟੂ ਤੇ ਪ੍ਰਧਾਨ ਨੇ ਤੀਰਥ ਨੂੰ ਸੋਧਣ ਲਈ ਉਸ ਦਾ ਰਸਤਾ ਆਣ ਮੱਲਿਆ। ਠੇਕੇਦਾਰ ਤੀਰਥ ਆਪਣੀ ਜੀਪ ਵਿੱਚ ਆ ਰਿਹਾ ਸੀ। ਆਪਣੇ ਗਨਮੈਨਾਂ ਵਿੱਚ ਚੌੜਾ ਹੋਇਆ ਬੈਠਾ ਤੀਰਥ ਇਸ ਗੱਲ ਤੋਂ ਬੇਖਬਰ ਸੀ ਕਿ ਮੌਤ ਉਸ ਦਾ ਰਸਤਾ ਮੱਲੀ ਬੈਠੀ ਹੈ। ਦੀਪੇ ਅਤੇ ਬਿੱਟੂ ਨੂੰ AK-56 ਦੇ ਬਰਸਟ ਮਾਰ-ਮਾਰ ਤੀਰਥ ਦੀ ਜੀਪ ਛੰਨਣੀ ਵਰਗੀ ਕਰ ਦਿੱਤੀ। ਤੀਰਥ ਆਪਣੇ ਗਨਮੈਨਾਂ ਨਾਲ ਲਹੂ ਦੇ ਤਲਾਬ ਵਿੱਚ ਡੁੱਬਿਆ ਪਿਆ ਸੀ ਤੇ ਖਾੜਕੂ ਬੋਲੇ ਸੋ ਨਿਹਾਲ ਦੇ ਜੈਕਾਰੇ ਲਾਉਂਦੇ ਉੱਥੋਂ ਜਾ ਰਹੇ ਸਨ। ਠੇਕੇਦਾਰ ਤੀਰਥ ਦੇ ਘਰਦਿਆਂ ਨੇ ਉਸ ਦੀ ਯਾਦ ਵਿੱਚ ਇੱਕ ਨਲਕਾ ਉਸੇ ਥਾਂ ਤੇ ਲਵਾ ਦਿੱਤਾ ਜਿੱਥੇ ਤੀਰਥ ਮਾਰਿਆ ਗਿਆ ਸੀ। ਥੋੜ੍ਹੇ ਜਿਹੇ ਉੱਚੇ ਥਾਂ ਲੱਗੇ ਨਲਕੇ ਦਾ ਪਾਣੀ ਨੀਵੇਂ ਪਾਸੇ ਨੂੰ ਰੁੜ ਕੇ ਇੱਕ ਰੁੱਖ ਦੀ ਜੜ੍ਹੀਂ ਪੈਂਦਾ ਸੀ। ਰੱਬ ਦੀ ਕਰਨੀ ਕਹਿੰਦੇ ਵੀ ਉਹ ਰੁੱਖ ਕੁਝ ਸਾਲਾਂ ਵਿੱਚ ਹੀ ਸੁੱਕ ਗਿਆ। ਸ਼ਾਇਦ ਉਸ ਰੁੱਖ ਨੇ ਇੱਕ ਮੁਖਬਰ ਦੀ ਯਾਦ ਵਿੱਚ ਲੱਗੇ ਨਲਕੇ ਦੇ ਪਾਣੀ ਨੂੰ ਵੀ ਸਵੀਕਾਰਿਆ ਨਹੀਂ ਸੀਗਾ। ਭਾਈ ਰਣਜੀਤ ਸਿੰਘ ਬਿੱਟੂ ਦਾ ਕਰੀਬੀ ਸਾਥੀ ਭਾਈ ਬਲਜੀਤ ਸਿੰਘ ਚੱਕ ਮਾਜਰਾ ਇੱਕ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਹੋ ਗਿਆ ਸੀ। ਉਸ ਦੀ ਸ਼ਹੀਦੀ ਤੋਂ ਬਾਅਦ ਬਿੱਟੂ ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰਦਾ ਸੀ, ਪਰ ਬੱਬੂ ਨੂੰ ਮਿਲਣ ਮਗਰੋਂ ਉਹ ਆਪਸ ਵਿੱਚ ਕਾਫੀ ਘੁਲ ਮਿਲ ਗਏ ਸਨ। ਇਹਨਾਂ ਦਿਨਾਂ ਵਿੱਚ ਹੀ ਕਹਿੰਦੇ ਵੀ ਬੱਬੂ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਪੱਟੀ ਦਾ ਪੁਲਿਸ ਨੂੰ ਕਿਸ ਤਰ੍ਹਾਂ ਪਤਾ ਲੱਗਾ ਤੇ ਜੋ ਸੱਚ ਸਾਹਮਣੇ ਆਇਆ ਉਹ ਸੁਣ ਕੇ ਬੱਬੂ ਹੈਰਾਨ ਪਰੇਸ਼ਾਨ ਹੋ ਗਿਆ। ਜਥੇਬੰਦੀ ਦੇ ਹਥਿਆਰ ਵਰਤ ਕੇ ਪੱਟੀ ਕੁਝ ਲੁਟੇਰਿਆਂ ਨਾਲ ਰਲ ਕੇ ਕਹਿੰਦੇ ਵੀ ਲੁੱਟਾਂ ਖੋਹਾਂ ਕਰਦਾ ਰਿਹਾ ਸੀ। ਕਾਨਾ ਢੇਸੀਆਂ ਪਿੰਡ ਵਿੱਚੋਂ ਉਹਨਾਂ ਇੱਕ ਘਰੋਂ ਬੰਦੂਕ ਦੀ ਨੋਕ ਤੇ 80,000 ਰੁਪਏ ਲੁੱਟੇ। ਚੱਕ ਧੋਖਣਾ ਪਿੰਡ ਦੇ ਸਰਪੰਚ ਦੇ ਘਰ ਜਾ ਡਾਕਾ ਮਾਰਿਆ ਤੇ ਉੱਥੇ ਚੱਲੀ ਗੋਲੀ ਵਿੱਚ ਭੱਟੀ ਅਤੇ ਉਸਦੇ ਲੁਟੇਰੇ ਸਾਥੀਆਂ ਨੇ ਸਰਪੰਚ ਦੇ ਬਾਪ ਨੂੰ ਮਾਰ ਦਿੱਤਾ। ਬਾਅਦ ਵਿੱਚ ਜਦ ਇੱਕ ਲੁਟੇਰਾ ਫੜਿਆ ਗਿਆ ਤਾਂ ਉਸਨੇ ਪੁਲਿਸ ਨੂੰ ਦੱਸ ਦਿੱਤਾ ਕਿ ਬੰਦੂਕਾਂ ਤਾਂ ਭੱਟੀ ਦੇ ਕੋਲ ਹਨ। ਉਹ ਤਾਂ ਚੰਗੀ ਕਿਸਮਤ ਦੇ ਨਾਲ ਕੁਝ ਸਮਾਂ ਪਹਿਲਾਂ ਹੀ ਬੱਬੂ ਪੱਟੀ ਦੇ ਕੋਲੋਂ ਲੈ ਆਇਆ ਸੀ, ਨਹੀਂ ਤਾਂ ਜਥੇਬੰਦੀ ਦੇ ਹਥਿਆਰ ਪੁਲਿਸ ਦੇ ਹੱਥ ਲੱਗ ਜਾਣੇ ਸਨ। ਭੱਟੀ ਅਤੇ ਉਸਦੇ ਲੁਟੇਰੇ ਸਾਥੀਆਂ ਨੂੰ ਪੁਲਿਸ ਨੇ ਲੁੱਟ ਖੋਹ ਦੇ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਸੀ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ 6ਵਾਂ ਤੇ ਭਾਗ 7ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।